ਜੀ, ਚੱਲੇ ਅੱਜ ਦੇਖਣ ਟਰਾਲਾ ਹੈ।
ਲਓ ਜੀ, ਮੈਂ ਮਾਰ ਆਈਏ ਗੇੜਾ।
ਹਾਂਜੀ।
ਦੇਖ ਆਈਏ। ਪਰ ਹੈ ਅੱਜ ਅਸੀਂ ਦੋਏ ਜਣੇ ਆ।
ਤੁਸੀਂ ਤੇ ਤਾਇਆ ਜੀ।
ਬਾਕੀ ਅੱਜ ਮਿਲ ਗਏ ਵੀ ਆ। ਹੁਣ ਗੇੜਾ ਮਾਰ ਆਉਂਦੇ ਕੱਲ੍ਹ ਨੂੰ, ਜੇ ਪਸੰਦ ਆ ਗਿਆ ਕੋਈ ਦੇਖ ਆਉਂਗੇ ਅੱਜ, ਕੱਲ੍ਹ ਨੂੰ ਸੌਦਾ ਕਰ ਆਉਂਗੇ, ਅੱਜ ਇਹ ਸੌਦਾ ਹੋ ਗਿਆ, ਕੱਲ੍ਹ ਨੂੰ ਲਿਆਉਂਗੇ। ਬਾਕੀ ਦੇਖਦੇ ਆ ਕਿਆ ਬਣਦਾ ਜਾ ਕੇ, ਕਿਆ ਭਾਅ ਵਿਕਦੀ ਆ।
ਹਾਂਜੀ।
ਪਹਿਲਾਂ ਤਾਂ ਦੋ ਤਿੰਨ ਕਦੇ ਆਏ ਨੇ ਮੈਸੇਜ।
ਅੱਛਾ ਜੀ।
ਉਹ ਦੇਖਦੇ ਆ ਜਾ ਕੇ।
ਓਕੇ। ਹਾਂਜੀ ਤਾਇਆ ਜੀ।
ਚੱਲ ਵੀ।
ਚਲੋ।
ਮੈਨੂੰ ਅੱਜ ਹੈ ਤਾਂ ਆਪਾਂ ਦੋਵੇਂ ਆ। ਬਾਕੀ
ਦੋ 11 ਨਾਲ ਦੇ ਆ।
ਲੋ ਜੀ, ਰਾਹੋਂ ਕੋਲ ਪੁੱਜ ਗਏ ਆ ਬਾਈ।
ਰਾਹੋਂ ਚਲੇ ਗਏ, ਹਾਂ।
ਰਾਹੋਂ ਕੋਲ ਆ ਗਏ।
ਬਸ ਫਿਲੌਰ।
ਇੱਥੇ ਵਾ ਫਿਲੌਰ ਜਾਣਾ, ਉੱਥੇ ਕਹਿੰਦੇ ਆ ਦੋ ਤਿੰਨ ਟਰਾਲੇ। ਦੇਖਦੇ ਆ ਕਿਆ ਬਣਦਾ ਅੱਜ। ਵੀ ਹੈ ਤਾਂ ਅੱਜ ਅਸੀਂ ਦੋਹੇ ਜਣੇ ਆ, ਦੋਹੇ ਜਣੇ ਉਹਦੇ ਗਾਣੇ 11 ਨਾਲ ਦੇ ਆ।
11।
ਬਾਕੀ ਦੇਖਦੇ ਆ ਹੁਣ ਜਾ ਕੇ।
ਮਿਲ ਜਾਣਾ।
ਨਹੀਂ ਮਿਲੂ ਕੱਲ੍ਹ ਨੂੰ ਸਹੀ, ਕੱਲ੍ਹ ਨੂੰ ਬਥੇਰੇ ਜਣੇ ਕਹਿੰਦੇ ਆ, ਕੱਲ੍ਹ ਨੂੰ ਜਗਦੀਪ ਵੀ, ਬਿੰਦਰ ਵੀ, ਜੱਗਾ ਵੀ, ਵੀ ਕੱਲ੍ਹ ਨੂੰ ਚੱਲੂਗੇ। ਮੈਂ ਕਿਹਾ ਚੱਲ ਤੂੰ ਅੱਜ ਘੁੰਮ ਆਉਣ ਦੇ ਇੱਕ ਵਾਰੀ, ਕੱਲ੍ਹ ਨੂੰ ਵੀ ਚੱਲੂਗੇ, ਦੇਖੀ ਜਾਊ।
ਜੇ ਪਸੰਦ ਆ ਗਿਆ ਹੁਣ ਤਾਂ।
ਜੇ ਪਸੰਦ ਆ ਗਿਆ ਤਾਂ ਠੀਕ ਆ, ਨਹੀਂ ਕੱਲ੍ਹ ਨੂੰ ਫੇਰ ਸਹੀ। ਚਲੋ ਚੱਲਦੇ ਆ ਜੀ ਗਾਹਾਂ। ਉਹਨਾਂ ਦੀ ਉਹ ਖੜਾ ਬਾਈ। ਹਾਂ, ਉਹ ਖੜਾ। ਚੱਲ ਦੇਖਦੇ ਆ ਕਿਆ ਕਹਿੰਦਾ।
ਚੱਲ।
ਇੱਧਰ ਉਹਨੇ ਪਿੰਡਾਂ ਚ ਨੂੰ ਹੈ ਜਾਂਦਾ ਮੂਹਰੇ ਮੂਹਰੇ ਲਈ, ਹੁਣ ਦੇਖਦੇ ਕਿੱਧਰ ਕਿੱਧਰ ਨੂੰ ਲੈ ਕੇ ਜਾਂਦਾ।
ਆਹੋ, ਇਹ ਤਾਂ ਹੈ, ਹੁਣ ਦੇਖ।
ਹੈਂ?
ਜਾਏ ਤੇ ਪਤਾ ਲੱਗੂਗਾ। ਪਿੰਡ ਦਾ ਨੇੜੇ ਹੀ ਲੱਗਦਾ।
ਵੀ ਕਿੱਧਰ ਕਿੱਧਰ ਘੁਮਾਉਂਦਾ, ਹੁਣ ਕਿਆ ਪਤਾ ਕਿਹੜੇ ਪਿੰਡ ਲੈ ਕੇ ਜਾਣਾ ਇਹਨੇ। ਹੁਣ ਪਿੰਡਾਂ ਚ ਨੂੰ ਹੋ ਲਈ, ਬਾਕੀ ਦੇਖਦੇ ਆ ਜਾ ਕੇ ਟਰਾਲਾ। ਇਹ ਤਾਂ ਕੱਚੀ ਪਹੀ ਨੂੰ ਪਾ ਕੇ ਬੈਠ ਗਏ ਬਾਈ। ਹੈਂ?
ਉਹੀ ਗੱਲ ਆ, ਹੋ ਜਾਂਦਾ ਜਦੇ।
ਕਿਤੇ ਖੇਤਾਂ 'ਚ ਘਰ ਹੋਣਾ।
ਉਹੀ ਘਰ ਆ, ਹੋਰ ਤਾਂ ਕਹਾਂ ਹੈ।
ਚੱਲ ਦੇਖਦੇ ਆ ਕਿਆ ਬਣਦਾ। ਵੀ ਇਹ ਮੀਂਹ ਕਣੀ ਚ ਬਹੁਤ ਔਖਾ ਹੁੰਦਾ ਨਾ ਬਰਸਾਤ ਚ ਇਹੋ ਜਿਹੇ ਰਸਤਿਆਂ ਨੂੰ। ਹੈਂ? ਜਿਹੇ ਜਿਹਾ ਸੁੱਕ ਪੈ ਗਿਆ, ਜਿਹੇ ਜਿਹਾ ਔਖਾ, ਬਰਸਾਤ ਚ ਕਿਆ ਹਾਲ ਹੋਣਾ। ਉਹ ਜੀ ਕਹੀ ਆ। ਦੇਖਤਾ ਕਿਆ ਕਹਿੰਦੀ ਬਾਈ ਇਹ?
22 ਮਾਡਲ ਆ।
ਇਹ 22 ਆ?
ਹਾਂਜੀ, ਹਾਂਜੀ।
ਬਿੱਲ ਹੋਊ ਇਹਦਾ?
ਪਤਾ ਨਹੀਂ ਹੁਣ, ਮੁਸ਼ਕਲ ਆ ਬਿੱਲ ਤੇ।
16 ਖੜੀ ਹੈ ਜੀ BSS ਦੀ, ਇਹਦਾ ਦੇਖਦੇ ਆ ਕਿੰਨਾ ਮੰਗਦਾ। ਠੀਕ ਆ ਇਹ? ਬਾਈ ਫੋਟੋ ਖਿੱਚ ਕੇ ਲਿਖਣ ਲੱਗਿਆ ਵਾ ਹੈ। ਮੈਂ ਭੋਲੂ ਬਾਈ ਫੋਟੋ ਖਿੱਚਣ ਲੱਗਿਆ ਵਾ। ਇਹਦਾ 4.25 ਕਹਿੰਦੇ ਆ ਜੀ, ਉਹਦਾ 5 ਕਹਿੰਦੇ ਆ ਦੂਏ ਦਾ। ਚਲੋ ਦੇਖਦੇ ਆ ਕਿਆ ਬਣਦਾ।
ਟਰਾਲੇ ਮਹਿੰਗੇ ਹੀ ਮਿਲਣੇ ਆ, ਸਸਤੇ ਨਹੀਂ ਮਿਲਣੇ। ਉਧਰ ਗਏ ਵੀ ਟਰਾਲਾ, ਮਾਰਕੀਟ ਵਿੱਚ ਟਰਾਲਾ ਹੀ ਨਹੀਂ ਓਰੀਜਨਲ। ਪਤਾ ਹੀ ਪੈਂਦਾ।
ਉਹ ਤਾਂ ਹੈਗਾ, ਪਰ ਚਲੋ ਦੇਖਦੇ ਆ। ਲਓ ਜੀ, ਉਰੇ ਗੱਲ ਨਹੀਂ ਬਣੀ ਹੁਣ। ਰੇਟ ਥੋੜੇ ਜਿਹੇ ਜ਼ਿਆਦਾ ਮੰਗਦੇ, ਨਵੇਂ ਬਰਾਬਰ ਏ। 5 ਮੰਗਦੇ ਆ, 5.5 ਦਾ ਨਵਾਂ ਬਣਦਾ, 5.75 ਦਾ, ਤੇ ਮਾਡਲ ਵੀ 2-3 ਸਾਲ ਪੁਰਾਣਾ। ਹੁਣ ਹੋਰ ਦੇਖਦੇ ਆ ਪਾਸੇ, ਕਿਸੇ ਪਾਸੇ ਜੇ ਮਿਲਦਾ। ਇੱਕ ਦੋ ਨੂੰ ਫੋਨ ਕਰਿਆ, ਮਾਲਪੁਰ ਵੀ ਨਹੀਂ ਦੇਖਦੇ ਆ, ਖੜਕਾਉਂਦੇ ਆ ਫੋਨ ਜੇ ਕੋਈ ਮਿਲਦਾ। ਬਾਕੀ ਕੱਲ੍ਹ ਨੂੰ ਦੇਖਾਂਗੇ ਫਿਰ, ਗੇੜਾ ਫੇਰ ਮਾਰਾਂਗੇ ਕੱਲ੍ਹ ਨੂੰ, ਕਾਫੀ ਜਣੇ ਹੋਊਗੇ। ਪਹਿਲਾਂ ਅੱਜ ਦੇਖ ਲਈਏ, ਮੈਂ ਕਿਹਾ ਵੀ ਜਿਹੜੇ ਦੇਖਦੇ ਇੱਕ ਦੋ। ਰੇਟ ਥੋੜਾ ਜਿਹਾ ਜ਼ਿਆਦਾ ਹੀ ਮੰਗ ਰਹੇ, ਕਿਉਂਕਿ ਨਵੇਂ ਜਿੰਨੇ ਮੰਗ ਰਹੇ, ਨਵਾਂ ਤਾਂ ਹਜੇ ਹੈ ਵੀ ਨਹੀਂ ਇਹ। ਬਾਕੀ ਭੋਲੂ ਬਾਈ ਲੱਗਿਆ ਉਧਰ ਕਰਨ, ਖੜਾ ਦੇਖਦਾ ਜੇ ਬਣ ਗਈ ਗੱਲ। ਮੈਂ ਕਹਿ ਕੇ ਦੇਖ ਲਾ ਭਾਈ 5 ਵਾਲੇ ਦਾ ਜਿੰਨਾ ਕੁ ਜਾਇਜ਼ ਲੱਗਦਾ ਤੈਨੂੰ। ਬਾਕੀ ਦੇਖਦੇ ਅਗਲੇ ਦੀ ਮਰਜ਼ੀ ਹੈ ਜੀ। ਫਿਰ ਤਾਂ ਮੈਂ ਨਵਾਂ ਬਣਾ ਕੇ ਫਾਇਦਾ ਇਹਦੇ ਨਾਲੋਂ ਜੇ ਇੰਨੇ ਪੈਸੇ ਲਾਉਣੇ ਆ। ਚਲੋ ਚੱਲਦੇ ਆ ਗਾਹਾਂ, ਦੇਖਦੇ ਇੱਧਰ ਨੂੰ ਹੁਣ। ਗਰਾਊਂਡ ਦੇਖ ਲੈ ਪਿੰਡ ਦੇ ਗੱਭੇ ਕਿੰਨਾ ਵਧੀਆ ਐਨ ਪਿੰਡ ਦੇ ਗੱਭੇ।
ਬਣਾਇਆ ਹੋਇਆ ਹੈ।
ਪਿੰਡ ਲਸਾੜੇ ਆਏ ਤੇ ਜੀ।
ਆਪ।
ਐ ਸਾਫ ਸੁਥਰਾ ਗਰਾਊਂਡ ਪਿੰਡ ਦੇ ਗੱਭੇ ਆ ਨਾਲੇ। ਕਿਆ ਵਧੀਆ ਲੋਕੇਸ਼ਨ ਆ ਖੇਲਣ ਵਾਸਤੇ। ਉਹੀ ਕਹਿੰਦਾ ਐਨ ਪਿੰਡ ਦੇ ਗੱਭੇ ਦੇਖ ਲੈ। ਸਾਡੇ ਬਣਾਇਆ ਵਾ ਇੱਕ ਕੇ
ਟੋਬੇ ਕੋਲ।
ਐ ਟੋਬੇ ਦੇ ਕੋਲ ਜਿੱਥੇ ਨਿਆਣੇ ਵਿੱਚ ਦਾ ਗਿਰਨ ਖੇਲਦੇ ਖੇਲਦੇ। ਮੈਨੂੰ ਲੱਗਦੀ ਬੰਟੀ ਉਰੀ ਤੇ ਟਰਾਲਾ ਲੈ ਗਿਆ ਤਾ ਜਿਹੜਾ ਉਹਨੇ ਪਾਇਆ ਉਹਦੇ ਕੋਲ ਤੇ ਤਾਂ।
ਉੱਥੇ
ਚਲੋ ਦੇਖਦੇ ਆ ਜੀ, ਗਾਹਾਂ ਚੱਲਦੇ ਆ ਹੁਣ। ਲਓ ਜੀ, ਹੁਣ ਪਹੁੰਚ ਗਏ ਭੋਗਪੁਰ ਹੈ ਬਾਈ। ਹੁਣ ਇੱਥੇ ਦੇਖਦੇ, ਇੱਕ ਟਰਾਲਾ ਦੱਸਿਆ ਉਰੇ ਭੋਗਪੁਰ ਤੋਂ ਉਰਾਂ ਥੋੜਾ ਜਿਹਾ ਵਿੱਚ ਵਿਚਾਲੇ ਨੂੰ ਪੁੱਜ ਗਏ ਉੱਥੇ।
ਆਹੋ, ਨੇੜੇ ਹੀ ਆ ਹੁਣ ਤਾਂ।
ਚੱਲ ਹੁਣ ਤਾਂ ਪੁੱਜ ਗਏ ਜਿੱਧਰ ਨੂੰ, ਹੁਣ ਇੱਧਰ ਤੇ ਫਿਰ ਹੁਸ਼ਿਆਰਪੁਰ ਹੋ ਕੇ ਮਾਲਪੁਰ ਨੂੰ ਹੋ ਕੇ ਲੰਘ ਜਾਣਾ ਪਿੰਡ। ਉਧਰ ਵੀ, ਹਾਂ, ਉਧਰ ਵੀ ਤਿੰਨ ਚਾਰ ਟਰਾਲੇ ਦੱਸੇ ਵੇ।
ਵੀ ਦੱਸਿਆ।
ਦੇਖਦੇ ਆ ਬਣਦਾ ਕੋਈ ਨਹੀਂ ਬਣਦਾ। ਟਰਾਲੇ ਤਾਂ ਬਣ ਜਾਊ ਮੇਰੇ ਹਿਸਾਬ ਗੱਲ, ਪਰ ਜੇ ਮਾਲਕ ਹੋਵੇ। ਹੁਣ ਤੱਕ ਮਾਲਕ ਮਿਲੇ ਨਹੀਂ, ਦੋ ਤਿੰਨ ਟਰਾਲੇ ਦਿਖਾਏ ਉਹਨੇ ਵਪਾਰੀ ਨੇ, ਉਹ ਵਪਾਰੀ ਆਪੇ ਕਹਿੰਦਾ ਤੇ ਭਾਈ ਇੰਨਾ ਮੰਗਦੇ ਆ ਜੀ। ਹੁਣ ਇਹ ਨਹੀਂ ਪਤਾ ਵੀ ਮਾਲਕ ਮੰਗਦਾ ਕਿੰਨਾ।
ਉਹ ਇਹ ਤਾਂ ਹੈ।
ਜਾਂ ਤਾਂ ਮਾਲਕ ਕੇ ਸਾਹਮਣੇ ਗੱਲ ਹੋਵੇ, ਬੰਦਾ ਫਿਰ ਤਾਂ ਪੈਸੇ ਦਵੇ ਉਹਨੂੰ। ਵਪਾਰੀ ਆਪੇ ਕਹੀ ਜਾਂਦਾ, ਨਾ ਜੀ ਨਾ, ਇੰਨੇ ਤੇ ਘੱਟ ਤਾਂ ਬਣਨਾ ਹੀ ਨਹੀਂ, ਇੰਨਾ ਲੱਗ ਲਿਆ। ਮੈਂ ਕਿਹਾ ਰਹਿਣ ਦੇ ਯਾਰ, ਤੇਰੀਆਂ ਗੱਲਾਂ ਹੀ ਹੋਰ ਆ ਬਾਈ।
ਚੱਲ।
ਹੁਣ ਉਰੇ ਦੇਖਦੇ ਆ, ਇੱਕ ਕਹਿੰਦਾ ਬਾਈ, ਫੋਨ ਕਰਿਆ ਉਹਨੂੰ, ਕਹਿੰਦਾ ਆਜੋ ਘਰੇ ਆ। ਚਲੋ ਦੇਖਦੇ ਹੀ ਜਾ ਕੇ ਕਿਆ ਕਹਿੰਦਾ ਉਹ। ਬਾਈ ਇੱਧਰ ਸਫੈਦਾ ਹੀ ਸਫੈਦਾ। ਆਪਣਾ ਏਰੀਆ ਪਪੂਲਰ ਹੀ ਪਪੂਲਰ।
ਇੱਧਰ ਤੇ ਫਰਕ ਆ, ਸਫੈਦਾ ਛੇਤੀ ਹੁੰਦਾ ਹੋਊਗਾ, ਇਹ ਬੂਟੇ ਜਿਹੇ ਆਏ ਹੁਣ।
ਉਹ ਵੀ ਕੋਈ ਚੱਲੇ ਗਏ ਨਹੀਂ। ਨਹੀਂ, ਸਫੈਦਾ ਹੀ ਸਫੈਦਾ ਸਾਰਾ। ਦੇਖ ਲਓ।
ਉਹ ਇਹ ਪਪੂਲਰ ਖੜੇ ਹੋ।
ਜ਼ਿਆਦਾਤਰ ਸਫੈਦਾ ਆ ਲਾਏ ਵੇ ਹੁਣ ਨਵੇਂ।
ਤੇਰੀ ਮੂਵੀ ਵੀ ਦੇਖ ਕੇ ਲਾਏ ਹੋਣਾ ਕਿਸੇ ਨੇ, ਵੀਡੀਓ ਦੇਖ ਕੇ।
ਵੀ ਇੰਨੇ ਮਹਿੰਗੇ ਹੁੰਦੇ, ਭੋਲੂ ਬਾਈ ਦੇ ਵਿਕੇ ਆ ਮਹਿੰਗੇ।
ਹਾਂ।
ਉਹਨਾਂ ਆਇਆ ਵੀ ਭੋਲੂ ਬਾਈ ਦੇ ਇੰਨੇ ਮਹਿੰਗੇ ਹੁੰਦੇ ਆ।
ਥੋੜੇ ਬਹੁਤੇ ਲਾ ਲਵੇ ਪਹਿਲਾਂ, ਫਿਰ ਪਾਵੇ ਦੇਖੇ ਤੇ ਯਾਰ ਪਕੜ ਕੇ।
ਲੋ ਜੀ, ਹੁਸ਼ਿਆਰਪੁਰ ਤੇ ਅੱਗੇ ਜਾ ਰਹੇ ਆ ਹੁਣ ਦਸੂਹਾ ਮੁਕੇਰੀਆਂ ਕੋਲ, ਦਸੂਏ ਕੋਲ ਇੱਕ ਟਰਾਲਾ ਦੇਖਣ।
In 300 meters, turn right.
ਦੇਖਦੇ ਆ ਉੱਥੇ ਜਾ ਕੇ ਹੁਣ ਕਿਆ ਕਹਿੰਦੇ ਆ।
ਲੋ ਜੀ, ਘੁੰਮ ਘੁਮਾ ਕੇ ਹੁਣ ਆ ਗਏ ਮਾਲਪੁਰ ਕੋਲ ਸੈਲੇ ਖੁਰਦ। ਸਾਰੇ ਕਿਤੇ ਦੇਖੇ, ਹੁਸ਼ਿਆਰਪੁਰ ਕਿ ਨਹੀਂ ਵੀ। ਉਧਰ ਇੱਕ ਫੁੰਮਣ ਸਿੰਘ ਦਾ ਖੜਾ ਜੀ, ਉਹ ਹੈਗਾ ਮਾਡਲ 22 23, 23 ਮਾਡਲ ਆ ਦੀ, 22 23 ਕ। ਉਹਦਾ ਕਹਿੰਦੇ ਆ 5 ਲੱਖ। ਇੱਕ 16 ਖੜਾ ਏ ਆਪਣਾ ਮੁਕੰਦਪੁਰ, ਉਹਦਾ ਕਹਿੰਦੇ ਆ, ਉਹਦਾ ਵੀ 5.25, ਉਹ 16 ਏ, ਪਰ ਉਹ 25 ਮਾਡਲ ਆ ਨਾ ਬਾਈ।
ਨਵਾਂ ਬਿੱਲ ਪਏ ਆ।
ਆਹੋ, ਕਹਿੰਦਾ 25 ਮਾਡਲ ਆ।
25 ਮਾਡਲ ਆ, ਬਿੱਲ ਪਏ ਆ ਕਹਿੰਦਾ। 5.25, 5, 5 ਨੂੰ ਦਊਗਾ।
ਹਾਂ, 5 ਦਾ ਕਹਿੰਦਾ ਦਵਾ ਦੂੰਗਾ। ਬਾਕੀ ਉਹ 16 ਫੁੱਟ, ਇਹ 18.5 ਹੈ ਜਿਹੜੇ ਦੇਖਿਆ ਤਾਂ। ਬਾਕੀ ਦੇਖਦੇ ਆ ਹੁਣ ਕਿਆ ਬਣਦਾ ਕਿਆ ਨਹੀਂ ਰੇਟ ਇਹ।
ਟਾਈਮ ਹੋ ਗਿਆ ਘਰ ਨੂੰ ਜਾਣੇ ਦਾ।
ਕਦੇ ਇੱਕ ਮੂਡ ਬਣਦਾ ਵੀ ਨਵੇਂ ਵੀ ਦੇਖ ਲਈਏ ਸ਼ਾਇਦ।
ਕੱਲ੍ਹ ਨੂੰ ਦੇਖਦੇ
ਹਰਸ਼ਵੀਰ ਦਾ ਤਾਂ ਫੋਨ ਆਇਆ ਤਾਂ ਕਹਿੰਦਾ ਨਵਾਂ ਫੜਾ। ਮੈਂ ਕਿਹਾ ਨਵੇਂ ਤਾਂ ਛੱਡ, ਪਹਿਲਾਂ ਤਾਂ 6 ਮਹੀਨੇ ਮਿਲਣਾ ਹੀ ਨਹੀਂ ਹੈਗਾ। ਮੈਂ ਪੁਰਾਣਾ ਮਿਲ ਗਿਆ ਤਾਂ ਠੀਕ ਹੈ, ਨਹੀਂ ਮਿਲਿਆ ਨਾ ਸਹੀ।
ਮਿਲ ਜਾਣਾ।
ਚੱਲ ਗਾਹਾਂ ਦੇਖਦੇ ਨੇ, ਚੱਲਦੇ ਆ ਫਿਰ ਹੁਣ।
ਚੱਲ ਦੇਖ ਲੈਂਦੇ, ਗਾਹਾਂ ਦੇਖ ਲੈਂਦੇ।
ਨਾਲੇ ਖਾਈਏ ਪੀਏ ਕੁਛ, ਉੱਥੇ ਭੁੱਖ ਲੱਗੀ ਵੀ ਹੁਣ।
ਭੁੱਖ ਤਾਂ ਫਿਰ ਹੁਣ ਲੱਗਣੀ ਆ, ਸਵੇਰ ਦੇ ਤਾਂ ਤੁਰਿਆ ਘਰ ਤੇ।
ਤੈਨੂੰ ਕਹਿੰਦਾ ਰੋਟੀ ਖਾ ਦੂੰਗਾ।
ਨਾ, ਰੋਟੀ ਤਾਂ ਮੈਂ ਖਾ ਕੇ ਆਇਆ ਘਰ ਤੇ।
ਚਲੋ ਉੱਥੇ ਦੇਖਦੇ ਆ, ਖਾਂਦੇ।
ਖਾ ਪੀ ਲੈਂਦੇ, ਚੱਲ।
ਨਾਲ ਦੀ ਨਾਲ ਭੋਲੂ ਬਈ ਕਾਰ ਵੀ ਦੇਖਦਾ ਫਿਰੀ ਜਾਂਦਾ, ਇਹਨੇ ਕਾਰ ਵੀ ਲੈਣੀ ਆ। ਜਿੱਥੇ ਦਾਅ ਲੱਗਦਾ ਉੱਥੇ ਅਸੀਂ ਕਾਰ ਵੀ ਚੈੱਕ ਕਰਨ ਲੱਗ ਜਾਂਦੇ ਆ। ਦੋਹੇ ਕੰਮ ਕਰ ਰਹੇ ਅੱਜ ਵੀ, ਚਾਹੇ ਕਾਰ ਮਿਲ ਜਾਵੇ ਚਾਹੇ ਟਰਾਲਾ, ਦੋਹੇ ਪਾਸੇ ਨੂੰ ਘੁੰਮ ਰਹੇ ਆ। ਜਿਹੜਾ ਵੀ ਕੰਮ ਲੋਟ ਆ ਗਿਆ ਬਈ ਉਹੀ। ਹਰੇਕ ਜਗ੍ਹਾ ਕਾਰ ਵੀ ਦੇਖ ਲਈਦੀ ਆ, ਜਾ ਕੇ ਆਉਂਦਾ ਆਵਾਂ ਪਰਲੇ ਪਾਸੇ, ਭੋਲੂ ਬਾਈ ਉੱਤਰ ਕੇ ਲੰਘ ਗਿਆ ਤਾਂ। ਜਿਹੜਾ ਕੰਮ ਲੋਟ ਆ ਗਿਆ, ਕਾਰ ਆ ਗਈ ਕਾਰ, ਗੱਡੀ ਆ ਗਈ ਗੱਡੀ, ਦੋ ਚੀਜ਼ਾਂ ਦੇਖ ਆਈ ਦੀਆਂ। ਲੱਗਿਆ ਵਾ ਬਾਈ ਦੇਖਣ। ਇਹ ਤਾਂ ਮੋਹਾਲੀ ਨੰਬਰ ਖੜੀਆਂ ਵਿੱਚ। ਚਲੋ ਦੇਖਦੇ ਆ ਜਾ ਕੇ। ਨਾਲ ਦੀ ਨਾਲ ਮੈਂ ਕਿਹਾ ਅਸੀਂ ਗੱਡੀਆਂ ਵੀ ਦੇਖੀ ਜਾ ਰਹੇ ਆ।
ਹਾਂ।
ਕਿਹੜੀ ਗੱਡੀ, ਕਿਹੜੀ ਕਹਿੰਦਾ?
i20।
ਕਿਹੜੀ ਨੇ ਮਾਡਲ?
13 ਮਾਡਲ।
ਕਿੰਨੇ ਦੀ?
3 ਨੂੰ ਬਣੂਗੀ ਨਾ।
ਜ਼ਿਆਦਾ।
ਹਾਂ, ਚੱਲ। ਉਹ ਹੈ ਤਾਂ ਸਵਿਫਟ 10 ਮਾਡਲ ਆ ਕਹਿੰਦਾ ਉਹ।
ਸਵਿਫਟ ਨਹੀਂ ਹੈਗੀ ਕਹਿੰਦਾ? ਉਹ ਤਾਂ ਜ਼ਿਆਦਾ ਡਾਊਨ ਆ।
ਡਾਊਨ ਆ ਗੱਡੀ, ਡਾਊਨ ਤੇ ਸਭ।
ਹੋਰ ਕੋਈ?
ਉਹ ਵਿਸਟਾ ਖੜੀ ਹੈ 1.30 ਨੂੰ ਕਹਿੰਦਾ, 13 ਮਾਡਲ।
ਚੱਲ ਦੇਖਦੇ ਆ ਕੋਈ।
ਆਲਟੋ ਖੜੀ ਹੈ 1.5 ਲੱਖ ਨੂੰ।
ਆਲਟੋ, ਆਲਟੋ ਲੈ ਲੈ, ਨਹੀਂ ਦੇਖ ਲੈ।
ਉਹ ਪਰ ਡਿਜ਼ਾਇਰ ਖੜੀ, ਉਹਦਾ ਫਿਰ ਮੈਂ 9-10 ਮਾਡਲ ਨਹੀਂ ਨਾ ਲੈਣੀ।
ਨਹੀਂ ਨਹੀਂ, ਘੱਟੋ ਘੱਟ 20 ਮਾਡਲ।
15-20 ਮਾਡਲ ਲੈਣੀ ਆ।
ਚੱਲੇ ਤਾਂ ਸਹੀ 5-7 ਸਾਲ। ਇਹ ਥੋੜੋ ਵੀ ਹੁਣ ਤੂੰ 15 ਮਾਡਲ ਲੱਤੀ ਆ, 14, 13, 14 ਮਾਡਲ ਲੱਤੀ, 2-3 ਸਾਲ ਚਲਾਊਂਗਾ। 15 ਹੋਊਗੀ, 5 ਸਾਲ ਚੱਲੂਗੀ।
ਹਾਂ।
ਹੁਣ ਜੇ 20 ਮਾਡਲ ਹੋਊਗੀ, 10-12 ਸਾਲ ਦੀ ਪਾਸਿੰਗ ਦੀ, ਨਾਲੇ ਗੱਡੀ ਉੱਚਾ ਮਾਡਲ ਥੋੜੀ ਚਲਾਈ ਘੱਟ ਹੋਈ ਹੁੰਦੀ ਆ।
ਉਹ ਤਾਂ ਹੈ। ਚੱਲ ਇੱਕ ਰੋਪੜ ਖੜੀ ਆ, 19 ਮਾਡਲ ਦੇਖੂੰਗਾ ਫਿਰ ਹੁਣ।
ਚੱਲਦੇ ਆ ਹੁਣ।
ਚੱਲ ਫਿਰ ਹੁਣ।
ਲਓ ਜੀ, ਘੁੰਮ ਕੇ ਆ ਗਏ ਸਾਰੇ ਕਿਧਰੇ ਦੇਖ ਦੂਖ ਕੇ। ਤਕਰੀਬਨ 350 ਕਿਲੋਮੀਟਰ ਚਲਾਤੀ ਅੱਜ ਗੱਡੀ, 350 ਕਿਲੋਮੀਟਰ ਘੁੰਮ ਲਏ ਇੱਧਰ ਤੱਕ ਸਾਰੇ, ਗੁਰਦਾਸਪੁਰ, ਸੌਰੀ, ਭੋਗਪੁਰ, ਹੁਸ਼ਿਆਰਪੁਰ, ਨਵਾਂ ਸ਼ਹਿਰ, ਫਿਲੌਰ, 350 ਕਿਲੋਮੀਟਰ।
ਬਾਕੀ ਦੇਖਦੇ ਚੱਲਦੇ ਉਧਰ ਨੂੰ, ਹੁਣ ਮਲਕੀਤ ਬਾਈ ਨੂੰ ਮਿਲਦੇ ਆ, ਕਿਆ ਕਹਿੰਦਾ, ਉਹਦੀ ਸਲਾਹ ਲੈਂਦੇ ਆ। ਨਵੇਂ ਪੁਰਾਣੇ ਨੂੰ ਰੌਲਾ ਪਾਉਂਦਾ ਤਾਂ ਉਹ ਹਰਸ਼ ਵੀਰ। ਬਾਕੀ ਤੁਸੀਂ ਵੀ ਦੱਸਿਓ ਜੇ ਕੋਈ ਹੋਇਆ ਟਰਾਲਾ ਖੜਾ ਤੁਹਾਡੀ ਨਿਗਾਹ 'ਚ, ਕਈ ਵਾਰੀ ਕਿਸੇ ਕੋਲ ਹੁੰਦਾ। ਇੱਧਰ ਤਾਂ ਜ਼ਿਆਦਾ ਮੈਂ ਤਾਂ ਦੇਖਿਆ ਵੀ ਦਲਾਲਾਂ ਦਾ ਹੀ ਬੋਲਬਾਲਾ, ਜਿਹੜੇ ਕਮਿਸ਼ਨ ਬੇਸ ਤੇ ਕੰਮ ਕਰਦੇ ਆ, ਉਹਨਾਂ ਕੋਲੇ ਆ, ਉਹ ਆਪਣਾ ਹੀ ਰੇਟ ਦੱਸਦੇ ਆ, ਫਿਰ ਮਾਲਕ ਨਾਲ ਵੀ ਨਹੀਂ ਸਿੱਧੀ ਗੱਲ ਕਰਨ ਦਿੰਦੇ ਕਿਸੇ, ਕੋਈ ਉਹ ਕਰਾਉਂਦਾ ਮਾਲਕ ਅੱਗੇ ਗੱਲ, ਜ਼ਿਆਦਾਤਰ ਤਾਂ ਉਹ ਆਪੇ ਗੱਲ ਕਰਦੇ ਆ। ਚਲੋ ਦੇਖਦੇ ਆ, 350 ਕਿਲੋਮੀਟਰ 'ਚ ਘੁੰਮਿਆ ਆਏ ਅੱਜ। ਚਲੋ ਚੱਲਦੇ ਉਧਰ ਨੂੰ। ਹੋਰ ਫਿਰ ਕਿੱਦਾਂ?
ਸਤਿ ਸ੍ਰੀ ਅਕਾਲ ਜੀ।
ਠੀਕ ਆ?
ਜੀ, ਵਧੀਆ।
ਗੰਨਾ ਗੁੰਨਾ ਬੀਜ ਹੋ ਗਿਆ?
ਬੀਜਤਾ। ਅੱਧ ਮੈਂ ਜਾ ਰਹੇ, ਅੱਧ ਰਹਿ ਗਿਆ ਸਮਝ।
ਭਾਈ ਅੱਧੇ ਬੀਜ ਹੋਏ ਅੱਧ?
ਨਾ ਨਾ, ਖੇਤ ਇੱਕ ਪਾਸੇ ਬੀਜੂਗਾ, ਇੱਕ ਰਹਿ ਗਿਆ।
ਨਹੀਂ, ਕੱਲ ਦੇ ਤਾਂ ਲੱਗੇ ਵੇ ਤੇ।
ਕਿਆ?
ਬੀਜ।
ਗੰਨਾ ਥੋੜੇ ਵਾਲਾ ਗੰਨਾ ਥੋੜਾ ਫਿਰ ਸਾਡਾ ਯਾਰ।
ਅੱਛਾ, ਸਾਡਾ ਗੰਨਾ ਮਾੜਾ ਏ।
ਥੋੜਾ ਗੰਨਾ ਮਾੜਾ ਹੈ।
ਚੱਲ ਸਾਡਾ ਬੇਕਾਰ ਸਹੀ।
ਹਾਂ, ਬੇਕਾਰ ਹੈ ਥੋੜਾ।
ਆ ਦੇਖ ਲੈ, ਹੈ ਤੇ ਦੇਖ ਲੈ।
ਭਾਈ, ਕਢਾਈ ਨੂੰ ਬੱਸ ਕਰਾਤੀ ਉਹਨਾਂ ਦੀ ਪਹਿਲਾਂ। ਹੋ ਗਿਆ ਜੀ, ਹੋ ਗਿਆ ਜੀ, ਅੱਜ ਫੇਰ 25 ਛਿੱਲ ਕੇ ਲੈ ਗਏ।
ਉਹ ਮੋਟਾ ਏ, ਉਹ ਬੀਜ ਉਹਨਾਂ ਨੂੰ ਪਤਾ ਹੀ ਨਹੀਂ।
ਮੋਟਾ, ਮੋਟਾ ਲਾਇਓ।
ਹਾਂ।
70 ਕੁਆਂਟਲ ਕਾਹਦਾ ਛਿੱਲਿਆ ਹੋਣਾ?
ਯਾਰ, ਇਹ ਤਾਂ ਨਾਰਮਲੀ ਤੇਰਾ 35-40 ਕੁਇੰਟਲ ਬੀਜ ਪੈਣਾ।
ਅੱਜ ਛਿੱਲਿਆ 25। ਪੈਣਾ ਦਾ, ਇਹ ਮੋਟਾ ਗੰਨਾ ਵਾਲਾ।
18 ਦਾ?
ਦੂਆ।
95।
95 ਕੇ ਥੋੜਾ ਮੋਟਾ।
ਜੇ 18 ਪਾਉਂਦੇ ਉਹ ਤਾਂ 40 ਕੁਇੰਟਲ ਪੈਣਾ ਤੇਰਾ।
ਨਵੇੜੇ ਆਇਆ ਤੇ ਤਿੰਨ ਕੱਲ ਕਹਿੰਦੇ ਸੀ ਬੀਜ ਦੇਣਾ, ਬੀਜ ਦੇਣਾ, ਮਾਮੂ ਨਹੀਂ ਕਹਿੰਦੇ।
ਹਾਂ।
ਮੈਂ ਕੋਈ ਨਾ ਲੱਗੂਗਾ ਪਤਾ ਜਾ ਕੇ।
ਹਾਂ।
ਵੀ ਕਿੰਨੇ ਕੁ ਪਾਣੀ 'ਚ ਹੈ।
ਹਾਂ।
ਸਾਡਾ ਤਾਂ ਅੱਧ ਵੀ ਨਹੀਂ ਬੀਜ ਹੋਇਆ ਕੱਲ।
ਕਿੰਨੇ ਜਣੇ ਤੇ?
ਛੇ ਤੇ।
ਬੀਜ ਵੱਢਿਆ ਪਤਾ ਕਿ ਨਹੀਂ?
ਵੱਢਦੇ ਤੇ ਬੀਜਦੇ ਵੀ ਤੇ।
ਹੱਦ ਹੋ ਗਈ ਯਾਰ, ਛੇ ਤਾਂ ਬੰਦਾ ਹੈ।
ਤੈਨੂੰ ਮੈਂ ਦੱਸਦਾ, ਅੱਧ ਨਹੀਂ ਬੀਜ ਹੋਇਆ। ਯਾਨੀ ਕਿ 50 ਕਰਮਾ ਇੱਕ ਪਾਸੇ ਨੂੰ ਆ, ਇਹਨਾਂ ਦੇ 20 ਕਰਮਾ ਬੀਜ ਹੋਈਆਂ।
ਇੰਨੇ ਨਿਰਦੀ ਹੋ ਗਏ।
ਹਾਂ, ਉਹਦੇ ਬਾਅਦ ਅੱਜ 5 ਦੀ 3 ਵਜੇ ਆਏ ਪੰਜ ਬੰਦੇ, ਸਵੇਰ ਦੇ ਲੱਗੇ ਪਏ।
ਅੱਛਾ।
3 ਵੱਜ ਗਏ ਸ਼ਾਮ ਨੂੰ।
ਫੇਰ?
ਅੱਜ ਨਿਬੜਿਆ ਕੰਮ ਫੇਰ।
ਬੀਜ ਹੋ ਗਿਆ ਸਾਰਾ?
ਹਾਂ।
ਨਾਲੇ ਕਿ ਮੈਂ ਨਾ ਕਹਿੰਦਾ ਬੀਜ ਨਹੀਂ ਹੋਇਆ।
ਇੱਧਰ ਰਹਿ ਗਿਆ ਹੁਣ, ਅੱਧ ਮੈਂ ਜਾਰੇ ਬਜਾਈ ਨੂੰ ਇੱਧਰ ਰਹਿ ਗਿਆ ਹੁਣ।
ਚੱਲੀਆਂ?
ਹਾਂ।
ਉਹ ਵੀ ਬੀਜਣ ਲੱਗ ਗਏ?
ਉਹ ਹੁਣ ਬੀਜੇ ਦੇਣਾ, ਉਹ ਵੀ ਤਿਆਰ ਕਰਕੇ ਜ਼ਮੀਨ ਨੂੰ ਨਾ ਪਿਆ।
ਆ ਇੱਧਰਲਾ ਬੀਜ ਹੋ ਗਿਆ ਸਾਰਾ?
ਤੇ ਉਹ ਵੀ।
ਇੱਧਰਲਾ ਸਾਰਾ ਬੀਜ ਹੋ ਗਿਆ?
ਆਹ ਬੀਜਤਾ।
ਬਚੀਆਂ ਤਾਂ ਨਹੀਂ ਭਰੀਆਂ? ਚੱਲ ਬਚੀਆਂ ਜਿਹੜੀਆਂ ਪਰਚੀ 'ਚ ਪਾ ਲੈਣੀਆਂ ਉਹ ਤਾਂ।
ਬਚ ਗਈਆਂ ਫਿਰ 22, 23, ਨਾ, 18 ਭਰੀਆਂ ਬਚ ਗਈਆਂ।
ਬੀਜ ਦੀਆਂ?
ਹਾਂ।
ਚੱਲ ਉਹਨਾਂ ਨੂੰ ਕਿਹੜੇ ਘੱਟ ਆਏ, ਉਹ ਪਰਚੀ 'ਚ ਪੈ ਜਾਣੀ, ਉੱਥੇ ਗਏ ਉਹਨਾਂ ਦਾ।
ਤਾਰ ਕੇ ਟਾਈਮ ਤਾਂ ਖਰਾਬ ਹੁੰਦਾ ਹੀ ਹੈ।
ਟਾਈਮ ਖਰਾਬ
ਮੈਂ ਕਿਹਾ ਤਾਂ ਮੈਂ 12 ਭਰੀਆਂ ਘਟੋ, ਮੈਂ ਕਿਹਾ ਸਰ ਜਾਣਾ।
ਉਹ ਤਾਂ ਹੈ।
ਮੈਂ ਕਰਮਾ ਮਾਰ ਕੇ ਦੇਖ ਲਿਆ, ਮੈਂ ਇੰਨੇ ਥੋੜੇ ਭਰੀਆਂ ਘਟੂਗੀਆਂ ਜੇ ਘਟੀਆਂ, 19, 12 ਹੀ 13 ਘਟੀਆਂ ਬਸ।
ਉਹਨਾਂ ਨੇ ਤੇਰੀ ਮੰਨੀ ਨਹੀਂ ਹੈਗੀ।
ਮੰਨੀ ਗਿਆ ਫਿਰ ਮੈਂ ਹੁਣ ਤਾਰੀ ਜਾਓ, ਫੇਰ 2 ਘੰਟੇ ਖਰਾਬ ਕਰੇ ਜਾ ਕੇ ਖੇਤ ਮਾ।
ਤਾਰਨੀ ਕਾ ਤੁਸੀਂ ਟਰਾਲੇ 'ਚ ਰਹਿਣ ਦੇਣੀ ਸੀ? ਅੱਛਾ, ਰਣਜੀਤ ਸਿੰਘ ਵਾਲਿਆਂ 'ਚ ਤੀਆਂ ਬਾਈਆਂ ਵਾਲੇ 'ਚ।
ਹਾਂ, ਫੇਰ ਤਾਰ ਕੇ ਉੱਥੇ ਢੱਕ ਕੇ ਆਂਦੀਆਂ।
ਕਦ ਘੜਨੀ ਪਰਚੀ ਹੁਣ?
ਉਹਨਾਂ ਨੂੰ ਹੈ।
ਪਰਚੀ ਕਿਆ ਘੜਨੀ?
ਪਰਚੀ ਦਾ ਮੈਂ ਤਾਂ ਕਿਹਾ ਕੱਲ ਨੂੰ ਕੱਟ ਦੋ। ਕਹਿੰਦਾ ਹੁਣ ਪਰਚੀ ਕਹਿੰਦਾ 150 ਦੀ ਚੌਂਤੇ ਦਾ ਨਹੀਂ ਕਿੱਥੇ ਲੱਦਣੀ ਸਿਲੋ ਮਾਸ ਕਹਿੰਦਾ। ਪਰਸੋਂ ਚੌਥੇ ਨੂੰ ਕਹਿੰਦੇ ਆ।
ਚੱਲ ਮੈਂ ਵੀ ਕਹਿੰਦਾ ਮੇਰੀ ਵੀ ਆ ਜਾਣੀ ਪਰਸੋਂ ਚੌਥੇ ਤੱਕ।
ਪਰਸੋਂ ਚੌਥੇ ਨੂੰ ਕਹਿੰਦੇ ਘਟੂਗੇ।
ਚੱਲ ਉਹ ਤਾਂ
ਸਾਡੇ ਤਾਂ ਘਟ ਕੇ ਹੋਣੀ ਆ ਹੁਣ 130 ਕੁ ਭਰੀ ਘਟ ਹੋਣੀ ਆ, 100 ਤਾਂ ਪਈ ਹੋਈ ਸਾਲੀ।
230।
ਕਿਆ?
230 ਕੈ?
ਉਹ 100 ਤਾਂ ਪਈ ਹੋਵੇ।
ਅੱਛਾ, 100 ਪਈ ਆ।
ਹੋਰ 130 ਘਟਣੀ ਹੈ, ਪਰਚੀ ਹੋ ਗਈ।
ਆ 200 ਤੇ 250 ਭਰੀ ਤਾਂ ਪਾਉਂਗੇ।
250 ਨਹੀਂ ਪੈਂਦੀ ਹੈਗੀ, 30 ਪੈਂਦੀ ਹੈ।
ਇਹਨਾਂ ਨੇ ਮੈਂ ਕਹਿੰਦਾ 200 ਪਰ ਆ ਜਾਣਾ ਹੌਲੀ ਹੌਲੀ।
ਭਾਰੀ ਬਾਬਾ ਭਾਰੀ ਪਾਉਂਦੇ ਨਾਲੇ।
ਭਾਰੀ ਨਹੀਂ, ਗੰਨਾ ਸਿੱਧਾ ਏ।
ਉਹ ਸਿੱਧਾ ਕਹਿੰਦਾ ਵੀ ਭਾਰੀ ਬਹੁਤ ਬੰਨ੍ਹਦੇ ਸਾਲੇ।
ਤਾਂ ਹੀ ਭਾਰੀ ਪੈ ਜਾਂਦੀ ਸਿੱਧੇ ਕਰਕੇ।
ਜੇ ਵੱਢ ਕੇ ਪਾਉਣੀ ਹੋਵੇ ਫੇਰ ਗੱਲ ਹੋਰ ਆ।
ਗੰਨੇ ਤਾਂ ਇੱਧਰ ਦੇ ਆਏ ਵੇ ਤੇ ਬਾਮੇ ਕੁਲੀ ਤੇ ਪਤਾ ਨਹੀਂ ਕਿੱਥੇ ਤੇ ਆਏ ਵੇ ਤੇ ਕੱਲ ਵੱਢਣ ਉਹ ਵੀ ਮੰਨ ਗਏ ਗੰਨੇ ਨੂੰ। ਕਹਿੰਦੇ ਸਰਦਾਰ ਜੀ ਇਹ ਗੰਨਾ ਨਹੀਂ ਦੇਖਣਾ ਬੀਜ ਵਾਸਤੇ।
ਬੀਜ ਵਾਸਤੇ। ਇਹ ਬੀਜ ਵਾਸਤੇ ਬੈਸਟ ਨਹੀਂ ਹੈਗਾ, ਜੋ ਕੋਈ ਮਰਜ਼ੀ ਕਹੀ ਜਾ। ਇਹਦਾ ਢੂਆ ਤੋੜਨੇ ਵਾਲਾ ਕੰਮ ਆ।
ਚੱਲ ਜੇ ਹੁਣ ਅਗਲੇ ਨੂੰ ਬੀਜ ਚਾਹੀਦਾ ਫਿਰ ਅਗਲਾ ਜਾਂਦਾ ਹੀ ਆ।
ਨਹੀਂ, ਫੇਰ ਤਾਂ ਉਹ ਤਾਂ ਹੈਗਾ।
ਫੇਰ?
ਬੀਜ ਨੂੰ ਝੱਲੀਆਂ ਵਾਲਾ ਬੈਸਟ ਤਾਂ ਤੇਰਾ, ਜਿਹੜਾ ਜਗਦੀਪ ਨੇ ਪਾਇਆ।
ਨਾ, 95 ਨਹੀਂ ਲੈ ਗਏ, ਉਹ ਤਾਂ 18 ਲੈ ਗਏ ਆ।
ਉਹ 18, ਜਿਹੜਾ ਜਗਦੀਪ ਨੇ ਪਾਇਆ ਤਾਂ ਉਹ ਬੈਸਟ ਤਾਂ। ਦੇਖ ਲੈ 40 ਕੁਇੰਟਲ ਗੱਲ, 2 ਕਿੱਲੇ ਬੀਜ ਹੋ ਗਏ।
ਮੁੰਡਾ ਬਰੀਕ।
ਹਾਂ, ਮੁੰਡਾ ਬਰੀਕ ਤਾਂ।
ਬਰੀਕ ਹੋ ਜਾਂਦਾ। ਚਲੋ।
ਹੋਰ ਫਿਰ?
ਮਲੂਮ ਦਊ ਜੀ ਨੇ ਪੈਸੇ ਦੇਣੇ ਹੋਊਗੇ, ਸਾਨੂੰ ਕਾ ਮਲੂਮ ਦੇਣਾ, ਤਿਆਰ ਭਰੀਆ ਹੋਰ ਵਧੀਆ ਪੈ ਗਈਆਂ।
ਆਈ ਤਾਂ ਘਰ ਦਾ ਹੀ ਤਾਂ ਇਹ ਤਾਂ।
ਠੀਕ ਨੀ ਬਾਈ?
ਮਲੂਮ ਤਾਂ ਪਿਛਲੇ ਸਾਲ ਦਿੱਤਾ ਤਾ।
ਹਾਂ।
ਜਾਂ 85 ਲਿਆਇਆ ਤਾ।
ਹਾਂ।
ਜਾਂ ਕਹਿੰਦਾ ਤਾਂ ਉਹ ਇੰਨਾ ਬੀਜ।
ਉਹ ਸਾਨੂੰ ਉਹਨਾਂ ਵੀ ਮਲੂਮ ਦਿੱਤਾ, ਜੱਸਾ ਵੱਢ ਲੈ ਗਿਆ।
ਹਾਂ, ਇਹ ਵੀ ਹੈ।
ਜੱਸਾ ਵੱਢ, ਉਹ ਵੀ ਮਲੂਮ ਦਿੱਤਾ ਸਾਨੂੰ।
ਇੰਨਾ ਬੀਜ ਕਹਿੰਦਾ।
ਉਹਨਾਂ ਜੱਸਾ ਲੈ ਗਿਆ ਵੱਢ ਕੇ।
ਉਹ ਤਾਂ ਹੈ।
ਤਾਂ ਮੋਟਾ ਵਾਧਾ ਘਾਟਾ ਹੋਇਆ ਤਾ ਉਹਦਾ।
ਹਾਂ, ਉਹ ਤਾਂ ਮਾੜਾ ਮੋਟਾ ਹੋਇਆ ਤਾ। ਅੱਜ ਮੈਂ ਘੁੰਮਿਆ ਆਇਆ 350 ਕਿਲੋਮੀਟਰ।
ਵਧੀਆ ਕਰਿਆ। ਜਿਹੜੀ ਪਸੰਦ ਆਇਆ ਇੱਕ ਟਰੇਲਾ ਜਾਣਾ ਕੱਲ ਨੂੰ ਐ।
ਪਰਸੋਂ।
ਜੇ ਪਰਸੋਂ ਨੂੰ। ਜੇ ਆ ਗਿਆ ਸੌਦਾ ਹੋ ਗਿਆ ਤਾਂ ਲਿਆਉਣਾ।
ਤਾਂ ਲਿਆਉਣਾ, ਨਹੀਂ ਰੱਬ ਘੁੰਮਣਾ ਨਹੀਂ ਫਿਰ।
ਨਹੀਂ ਫਿਰ ਹੋਰ ਘੁੰਮ ਫਿਰ। ਹਾਂ।
ਫਿਰ ਬਹਿ ਜਾਣਾ, ਫਿਰ ਸੀਜ਼ਨ ਤੇ ਬਾਅਦ ਦੇਖਾਂਗੇ, ਗੰਨੇ ਦਾ ਸੀਜ਼ਨ ਨਿਬੜੇ ਤੇ।
ਚੱਲ ਫਿਰ ਆਏ ਕੱਲ।
ਗੰਨੇ ਆਲੂਆਂ ਦੇ ਵੀ ਇੰਨੇ ਭਰ ਕੇ ਖੜੇ, ਆਲੂਆਂ ਦੇ ਕੋਈ ਅੰਤ ਹੀ ਨਹੀਂ।
ਉੱਧਰ ਤਾਂ ਸੀਜ਼ਨ ਨਿਬੜਦਾ ਹੀ ਨਹੀਂ ਹੈਗਾ।
ਆਲੂਆਂ ਦਾ ਜ਼ਿਆਦਾ ਉੱਧਰ।
ਮੱਕੀ ਦਾ ਚੱਲ ਪੈਣਾ।
ਹਾਂ, ਇਹ ਵੀ ਹੈ।
ਆਲੂਆਂ ਦਾ ਚੱਲ ਪੈਂਦਾ, ਹੁਣ ਆਲੂਆਂ ਦਾ ਚੱਲਦਾ, ਗੰਨੇ ਦਾ ਚੱਲਦਾ, ਫਿਰ ਮੱਕੀ ਦਾ ਚੱਲ ਪੈਂਦਾ।
ਕੋਈ ਵਿਹਲਾ ਤਾਂ ਹੋਊਗਾ ਹੀ ਆਲੂਆਂ ਵਾਲਾ।
ਮੈਂ ਤਾਂ ਵਿਹਲਾ ਪਿਆ।
ਆਲੂ ਇੰਨੇ ਭਰ ਕੇ ਖੜਾਏ ਪਏ ਆ ਪੰਪਾਂ ਪਰ, ਘਰਾਂ ਵਿੱਚ।
ਆਹੋ ਫਿਰ।
ਗੰਨੇ ਦੀਆਂ ਟਰਾਲੀਆਂ ਭਰੀਆਂ ਖੜੀਆਂ ਕੁਛ ਭੋਗਪੁਰ ਕਿ ਨਹੀਂ।
ਹੋਰ।
ਮੈਂ ਕਿਹਾ ਸਾਡੇ ਕਿ ਨਹੀਂ ਤੇ ਚੱਲ ਮਿੱਲ ਖਿੱਚੀ ਜਾਂਦਾ ਫੇਰ ਵੀ। ਭਰੀ ਹੋਏ ਬਾਈ, ਹਰੇਕ ਪੰਪ ਪਰ ਤਿੰਨ ਤਿੰਨ ਟਰਾਲੀਆਂ, ਚਾਰ ਚਾਰ। ਘਰਾਂ ਵਿੱਚ ਮਿੱਲ ਦੀ ਖਿਚਾਈ ਆਪਣੇ ਵਾਲੀ ਕੰਮ, ਗੰਨਾ ਜ਼ਿਆਦਾ ਏ।
ਗੰਨਾ ਜ਼ਿਆਦਾ। ਸਾਰੇ ਮਿੱਲਾਂ 'ਚ ਜ਼ਿਆਦਾ ਗੰਨਾ।
ਅਗਲਾ ਪਹਿਲਾਂ ਭਰ ਕੇ ਖੜਾ ਲੈਂਦਾ।
ਹੋਰ। ਭਈਆਂ ਬਾਏ ਨਾ, ਹੁਣ ਭਈਏ ਵੀ ਖੜੇ ਆਏ ਆ, ਭਈਏ ਲੇਬਰਾਂ ਬਹੁਤ ਹੈ।
ਬਹੁਤ।
ਲੇਬਰਾਂ ਕਰਕੇ ਅਗਲਾ
ਆਪਣੇ ਵੀ ਤਾਂ ਹੁਣ ਜੇ ਗੰਨਾ ਬਿਜਾਈ ਨਾ ਕਰਨ ਇਹ, ਇਹ ਤਾਂ ਸਿਰ ਪਾੜਨ ਨਹੀਂ ਜਾਣ।
ਇਹ।
ਇਹਨਾਂ ਨੂੰ ਗੰਨੇ ਬਿਜਾਈ ਸੋਹਣੇ ਪੈਸੇ ਬਣੀ ਜਾਂਦੇ।
ਤਾਂ ਹੀ ਤਾਂ ਕਹੀ ਜਾਂਦੇ ਦੂਆ ਕਰ ਬੀਜਣਾ। ਮੈਂ ਖੜ ਜਾਓ ਹਲੇ।
ਬਾਕੀ ਤੇਰਾ ਦੇਖਿਆ ਬਥੇਰਾ, ਹੁਣ 10-15 ਟਰਾਲੇ ਨੰਬਰ ਲਿਆ ਏ, ਚੱਲੀ ਜਾਊ ਕੰਮ, ਕਿਸੇ ਦਾ ਤਾਂ ਪਸੰਦ ਆਊਗਾ ਹੀ ਨਹੀਂ। ਫਿਰ ਤੇਰਾ ਮੁੰਡਾ ਕਹਿੰਦਾ ਨਵਾਂ ਬਣਾ।
ਬਾਬਾ ਜੇ ਨਇਆ ਲੋਟ ਆਇਆ ਫਿਰ ਨਵਾਂ ਬਣਾ ਲਾ, ਠੀਕ ਨਹੀਂ ਗੱਲ?
ਨਵੇਂ ਦੀ ਸਾਈ ਆਏ ਵੀ 6 ਮਹੀਨੇ ਤੱਕ, 7 ਮਹੀਨੇ ਤੱਕ ਮਿਲਣਾ।
ਤਾਂ ਕਿ ਤੈਂ ਕਾ ਇੱਥੇ ਨੂੰ ਤਾਂ
ਉਹ ਟਿਕ ਨਹੀਂ ਹੁੰਦਾ ਉਹਦਾ ਗਾਣੇ ਫਿਰ। ਹੈਂ? ਫਿਰ ਟਿਕ ਨਹੀਂ ਹੁੰਦਾ, ਪੈਸੇ ਤਾਂ ਜ਼ਿਆਦਾ ਲਾ ਦੇਵੇ ਬੰਦਾ ਜਦੇ। ਨਹੀਂ ਫਿਰ ਆਪਣਾ ਬਸ ਆ।
ਲਾ ਦੇ ਪੈਸੇ, ਫੜਾਇਆ ਪਹਿਲੇ ਹੀ ਸਾਰੇ ਅਗਲੇ ਨੂੰ। ਤਾਂ ਠੀਕ ਹੈ ਗੱਲ।
ਫਿਰ ਜਾਂ ਤਾਂ ਦਵਾ ਦੇ ਜਦੇ।
ਕਿਆ?
ਜਦੇ ਦਵਾ ਦੀ ਫਿਰ।
ਜਦੇ ਕਾਹਦੇ ਦਵਾ?
ਉਹ
ਜਿਹੜੇ ਨੇ ਪਹਿਲਾਂ ਲੈ ਦਿੱਤੀ ਉਹ ਸਾਈ ਹੁਣ ਤਾਂ ਲੈਣੀ ਹੈ ਹਲੇ।
ਨਹੀਂ, ਨਹੀਂ।
ਹਾਂ।
ਜਦੇ ਦਵਾ ਦੀ, ਆਪਣੇ ਵਾਲੀ ਦਵਾ ਦੀ।
ਕਿਹੜਾ?
ਜਿਹੜਾ ਤੇਰਾ ਬਣਨਾ।
ਹੁਣ ਤਾਂ ਸਾਲ ਪਰ ਜਾ ਰਹੀ ਬੁਕਿੰਗ। ਹੁਣ ਉਦੋਂ 7 ਮਹੀਨੇ ਦੀ, ਹੁਣ ਸਾਲ ਪਰ ਜਾ ਰਹੀ।
ਆ ਦੇਖਿਆ, ਸਾਨੂੰ ਸਾਲ ਪਰ ਪਜਾਤਾ ਹੁਣ।
ਹੈਂ?
ਅਜੇ 6 ਮਹੀਨੇ ਨੂੰ ਮਿਲਣਾ ਉਹ।
6 ਮਹੀਨੇ ਨੂੰ ਮਿਲਣਾ ਜਾਂ।
ਅੱਜ ਦੇ 6 ਮਹੀਨੇ ਪੂਰੇ।
ਮੈਂ ਤਾਂ ਐ ਕਹਿੰਦਾ ਵੀ ਭਾਈ ਪੈਸੇ ਤੈਨੂੰ ਦਿਖਦੇ ਵੀ ਚੱਲ ਜਿਹੜੇ ਮੇਰੇ ਕੋਲ, ਪੈਸੇ ਅਗਲੇ ਨੂੰ ਦੇ ਆਓ।
ਕਿਆ ਆਪਣਾ ਪਹਿਲੇ ਬਣਾ ਦੇਵੇ।
ਫਿਰ ਬਾਬੇ ਪਹਿਲੇ ਹੀ ਬਣਾ, ਪਹਿਲਾਂ ਤਾਂ ਨਹੀਂ ਬਣਦਾ ਹੈਗਾ। ਹੈਂ?
ਕਹਿੰਦਾ ਪੈਸੇ ਨਗਦ ਆ ਗਏ ਕਿਆ?
ਨਹੀਂ, ਪਹਿਲਾਂ ਨਹੀਂ ਬਣਦਾ ਹੈਗਾ।
ਪਹਿਲਾਂ ਨਹੀਂ ਬਣਦਾ ਹੈਗਾ।
ਬਣਨਾ ਤਾਂ ਲੇਟ ਹੀ ਆ।
ਬਣੂਗਾ ਜ਼ਰੂਰ ਗਾ।
ਬਣ ਜ਼ਰੂਰ ਜਾਊਗਾ। ਚੱਲ ਦੇਖ, ਜੇ ਤਾਂ ਲੋਟ ਆਉਂਦਾ ਪੁਰਾਣਾ ਆਉਂਦਾ, ਨਹੀਂ ਨਵਾਂ ਬਣਾ ਲਈ ਭਾਈ, ਹੋਰ ਕਿਆ ਕਰਨਾ।
ਚੱਲ ਨਵਾਂ ਵੀ 6 ਨੂੰ ਪੈ ਜਾਣਾ।
ਹਾਂ।
ਨਵੇਂ ਦਾ ਇੱਕ ਪੰਗਾ ਥੋੜੂ। 16 ਖਾਸੇ ਖੜੇ ਤੇ।
ਫਿਰ ਆਏਂ ਕਰ, ਇਕੱਠੇ ਹੀ ਤਿੰਨ, ਸਾਢੇ ਤਿੰਨ ਹੋ ਜਾਣੇ ਫਿਰ, ਹਨਾ? ਆਪਣੇ ਆਂਦੇ ਨਾਲ ਹੀ ਸਾਈ ਤਰੀਕ ਪਵਾ ਦਈਏ ਤੇਰੀ।
ਇੰਨੀ ਤਾਂ ਚੜਾਈ ਹੈਗੀ ਆ ਤੇਰੀ।
ਲੈ।
ਉਹ, ਮੈਂ ਇੰਨੀ ਤਾਂ ਚੜਾਈ।
ਸਾਢੇ ਤੀਹ ਆ ਤੇਰਾ।
ਇੰਨੀ ਤਾਂ ਚੜਾਈ ਹੈਗੀ ਆ।
ਹੋਰ ਕਿਆ?
ਹਾਂ, ਠੀਕ ਆ।
ਕਾ ਇੱਕੋ ਦਿਨ ਆਉਣਾ ਫੇਰ ਸਾਰਿਆਂ ਨੇ।
ਹਾਂ, ਨਾ ਠੀਕ ਹੈ, ਇੱਕ ਦਿਨ ਹੀ ਆਉਣਾ ਫਿਰ, ਦੂਰ ਵੀ ਬਹੁਤ ਹੈ।
ਉਧਰ ਰੇਤੇਦਾਰ ਕਹਿੰਦਾ ਪਲਾਹੇ ਤੇ ਬਿਨਾ।
ਹਾਂ।
ਉਹ ਮੇਰੇ ਕਿਹੜੇ ਪਿਆ ਵਾ। ਮੈਂ ਕਿਹਾ ਯਾਰ ਮਿਲਦਾ ਤਾਂ ਹੈ ਨਹੀਂ, 8 ਮਹੀਨੇ ਗੇੜੇ ਕਿਹੜਾ ਮਾਰੀ ਜਾਊਂਗਾ। ਜਾਂ ਤਾਂ ਐ ਹੋਵੇ ਵੀ ਭਾਈ ਬੰਦਾ ਜਿੱਦਾਂ ਤਰੀਕ ਦੇਤੀ, ਬੰਦਾ ਪੈਸੇ ਲੈ ਕੇ ਜਾਵੇ, ਆਪਣਾ ਚੱਕ ਲਿਆਵੇ ਚੀਜ਼।
ਉਹਦਾ ਹੀ ਹੋਊਗਾ ਫਿਰ, ਤਰੀਕ ਪਰ ਤਾਂ ਆਉਣਾ ਚਾਹੀਦਾ ਫਿਰ ਬੰਦੇ ਨੂੰ।
ਤਰੀਕ 'ਤੇ ਕਿੱਥੇ ਮਿਲਦਾ, ਉੱਥੇ ਤੈਨੂੰ ਗੇੜੇ ਮਾਰਨੇ ਪੈਣੇ, ਜਾਣਾ ਪੈਣਾ, ਕੋਲ ਬੈਠਣਾ ਪੈਣਾ, ਚਾਹੇ ਪਲਾਹੇ ਜਾ, ਚਾਹੇ ਬਿਲਗੇ ਜਾ, ਤੈਨੂੰ ਗੇੜੇ ਤਾਂ ਮਾਰਨੇ ਪੈਣੇ ਪੰਜ ਚਾਰ। ਮੈਂ ਕਿਹਾ ਇੰਨਾ ਟਾਈਮ ਹੈ ਨਹੀਂ।
ਚੱਲ ਦੇਖ ਲੈ, ਹੁਣ ਮਿਲੇ ਜਾਵੇ ਪੁਰਾਣਾ।
ਭਾਈ ਬਥੇਰਾ ਟਾਈਮ ਹੈ ਯਾਰ, ਹੁਣ ਤਾਂ ਅਗਲੇ ਗੰਨੇ ਪਰ ਗਿਆ, ਇੱਕ ਪਰਚੀ, ਦੋ ਪਰਚੀਆਂ ਰਹਿ ਗਈਆਂ।
ਤਾਂ ਤਾਂ ਮਿਲੇ ਜਾਣਾ।
ਜਾਂ ਤਾਂ ਹੀ ਤਾਂ ਮਿਲੂਗਾ ਹੀ ਕੋਈ। ਨਹੀਂ ਫੇਰ ਕਿਹੜੇ ਨਵੇਂ ਬਣਨੇ ਬੰਦ ਹੋ ਗਏ?
ਹਾਂ।
ਉਹ ਫੇਰ ਵੀ ਤਾਂ ਨਵੇਂ ਬਣੀ ਹੋ ਜਾਣੇ।
ਨਾ ਠੀਕ ਹੈ। ਯਾਨੀ ਹੁਣ ਫੇਰ ਆਏ ਆ ਵੀ ਲੋਹੇ ਦਾ ਰੇਟ ਹੁਣ ਘਟਿਆ ਹੋਇਆ, ਫਿਰ ਵੱਧ ਵੀ ਸਕਦਾ।
ਉਹ ਚਾ ਕੋਈ ਹੋਰਾਂ ਦੇ ਨਾਲੇ ਆ, ਹੋਰ ਵੀ ਤਾਂ ਫੇਰ ਬਣਾਉਂਦੇ ਹੀ ਹੋਣੇ ਆ।
ਘਟਿਆ ਹੋਇਆ ਫਿਰ ਵੱਧ ਵੀ ਸਕਦਾ, ਇਹ ਕੋਈ ਬੜੀ ਗੱਲ ਨਹੀਂ।
ਮੇਰੀ ਗੱਲ ਸੁਣ।
ਮਿਸਤਰੀ ਤਾਂ ਉੱਪਰੇ ਨਹੀਂ, ਲੋਹੇ ਦੇ।
ਜੇ ਨਵੇਂ ਦਾ ਵੱਧ ਗਿਆ, ਫਿਰ ਪੁਰਾਣੇ ਦਾ ਕਿਆ ਵਧਣਾ ਨਹੀਂ?
ਉਹ ਵੀ ਵਧਣਾ ਹੈ।
ਆਹੋ, ਤੇ ਆਪਾਂ ਨੇ ਦੇਖ ਲੈ ਕਿੰਨੇ ਦਾ ਲੱਤਾ ਤਾ ਤੇਰੇ ਵਾਲਾ।
ਆਕਣਾ ਹੀ ਆ ਫਿਰ।
ਫੇਰ ਉਹ ਤਾਂ ਪੁਰਾਣੇ ਦਾ ਹੀ ਵੱਧਦਾ।
ਵੱਧਦਾ ਹੈ। ਆਈ ਤਾਂ ਮੈਂ 30,000 ਨੂੰ ਲਿਆਇਆ ਤਾ। ਪਹਿਲਾ ਟਰੇਲਾ ਦਾ ਜਿਹੜਾ ਮੈਂ ਕੈ ਸਾਲ ਵਾਹਿਆ ਉਹ।
ਉਹ ਤਾਂ ਫਿਰ
ਸਾਰਾ ਕੰਮ ਕੁੰਮ ਕਰਾ ਕੇ ਉਹਦਾ ਮੈਨੂੰ 60,000 ਚ ਪਿਆ ਤਾ ਉਹ।
ਫੇਰ?
ਫੇਰ ਮੈਂ
ਆ ਸਾਡੇ ਵਾਲਾ ਜਿਹੜਾ ਹੁਣ ਮੇਰੇ ਕੋਲ।
140 ਦਾ ਵੇਚਤਾ ਤਾ, ਫਿਰ ਦੇਖ ਲੈ ਕਿੰਨਾ।
ਆ ਜਿਹੜਾ ਮੇਰੇ ਕੋਲ ਆ, ਜਿਹੜਾ ਮੈਂ ਹੁਣ ਗੰਨਾ ਢੋਂਦਾ, ਇਹ 32,000 ਦਾ ਲੱਤਾ ਤਾ। ਫੇਰ ਹੁਣ ਵੀ ਚੱਲਦਾ।
ਉਹ ਤਾਂ ਪਤਾ ਨਹੀਂ, ਪੁਰਾਣਾ ਹੀ ਵੱਧਦਾ ਹੈ। ਟਰੈਲੀ ਅਸੀਂ ਬਣਾਈ ਸੀ 11,000 ਦੀ। ਟਾਇਰ ਖੋਲ ਕੇ, ਟਾਇਰ ਖੋਲ ਲਏ, ਉਹਨਾਂ ਕਰ ਲਏ ਮਾਲਕ ਨੇ ਵੀ ਟਾਇਰ ਖੋਲਣੇ ਆ।
ਅੱਛਾ।
ਨਾਲੇ 14-15 ਸਾਲ ਬਾਈ। ਤੇਰੀ 19, ਪਤਾ ਨਹੀਂ 19 ਦੀ ਗੋਲੂ ਮਾਮੇ ਨਾਲ ਫੇਰ ਲੈ ਗਿਆ ਤਾ।
ਚੱਲ ਕੋਈ ਨਹੀਂ। ਚਲੋ ਠੀਕ ਆ ਜੀ, ਮਿਲਦੇ ਆ ਫੇਰ ਕੱਲ੍ਹ ਨੂੰ। ਸਤਿ ਸ੍ਰੀ ਅਕਾਲ ਜੀ। ਜੇ ਕੋਈ ਹੋਇਆ ਦੱਸਿਓਗਾ ਜਰੂਰ ਤੁਹਾਡੇ ਕੋਲ ਵੀ ਕਿਸੇ ਕੋਲ।
ਆਹੋ ਵੀ ਪੰਮੇ ਨੂੰ ਦੱਸ ਦਿਓ ਭਾਈ।
ਬਲਜੀਤ ਬਾਈ ਨੂੰ ਦੱਸ ਦਿਓ।
ਮੈਂ ਤੁਹਾਨੂੰ ਦੱਸ ਦੇ, ਤੇਲ ਜ਼ਿਆਦਾ ਨਾ ਜਲੇ ਵੀ ਛੇਤੀ ਮਿਲ ਜਵੇ ਇਹਨੂੰ।
ਲੈ।
ਠੀਕ ਹੈ ਬਾਈ, ਇੱਕ ਗੇੜਾ ਬਚੇ ਮੈਂ 3-4 ਹਜ਼ਾਰ ਦੇ ਫੂਕ ਆਏ ਹੋਣੇ ਅੱਜ।
ਕਿਹੜਾ ਗੇੜਾ ਤੂੰ ਵੀ ਲਾ ਲੂ ਉਹਦੇ ਨਾਲ।
ਠੀਕ ਹੈ।
ਇਹਨੂੰ ਵੀ ਲੈ ਜਾਣਾ ਤਾਂ ਅੱਜ ਮੈਂ, ਜੇ ਤਾਂ ਗੰਨੇ ਦਾ ਨਾਂ ਹੁੰਦਾ।
ਇਹ ਤਾਂ ਫੇਰ ਜਾਊਂਗੇ, ਗੰਨਾ ਗੁੰਨੇ ਦਾ ਕੰਮ ਨਿਬੜੇ ਤਾਂ ਵਿਹਲਾ ਮੈਂ। ਪਹਿਲਾਂ ਨਹੀਂ ਮੈਂ ਜਾ ਸਕਦਾ।
ਹਾਂ, ਪਹਿਲਾਂ ਇਹ ਦਫ਼ਤਰ ਜਾਂਦਾ, ਵਿਹਲਾ ਹੀ ਆ ਹੁਣ ਵੀ ਤਾਂ।
ਹਾਂ, ਵਿਹਲਾ ਹੈ।
ਤੈਂ ਕਿਤੇ ਪਰਚੀ ਆਪ ਲੱਦਣੀ ਆ? ਨਾ, ਤੈਂ ਪਰਚੀ ਆਪ ਲੱਦਣੀ ਆ? ਤੈਂ?
ਚਾਹ ਦੇਣੀ ਭਈਆਂ ਨੂੰ।
ਉਹ ਫੜਾ ਨਹੀਂ ਸਕਦਾ ਉਹ।
ਕੌਣ?
ਹੁਣ ਤਾਂ ਬੋਲਾ ਆ ਗਿਆ।
ਕਿਹੜਾ?
ਬੋਲਾ ਭਈਆ।
ਬੋਲੇ ਥੋੜੇ ਕੂਕਾ ਮਾਰ ਕੇ ਸਮਝਾਉਣਾ ਪੈਂਦਾ। ਸਵੇਰੋਂ ਮੈਂ ਕਿਹਾ ਖੇਤ ਮੈਂ ਜਾਈ, ਉਹ ਮੈਂ ਜਿੱਥੇ ਘਟਦੇ ਤੇ, ਮੈਂ ਕਿਤੇ ਬੀਜੇ ਵਾਲੇ ਖੇਤ ਮੈਂ ਨਾ ਚੱਲ ਜਾਈਂ। ਮੈਂ ਗੰਨਾ ਘਟਦੇ ਆ, ਉਹ ਕਹਿੰਦਾ ਠੀਕ ਹੈ ਜੀ, ਇੱਧਰ ਹੀ ਜਾਊਂਗਾ।
ਨਾਲੇ ਬੋਲੇ ਦੀ ਫੋਟੋ ਲਾ ਕੇ ਦਿੱਤੀ ਚਾਚੇ। ਸਵੇਰੇ 6:30 ਵਜੇ ਮੈਨੂੰ ਫੋਨ ਲਾ ਕੇ ਬੈਠ ਗਿਆ। ਮੈਂ ਕਿਹਾ ਕਿਆ ਹੋ ਗਿਆ? ਉਹ ਕਹਿੰਦਾ ਤੈਨੂੰ ਮਿਲ ਗਿਆ, ਮੈਂ ਤਾਂ ਬੋਲੇ ਨੂੰ ਮਿਲਾਇਆ ਤਾ ਕਹਿੰਦਾ। ਮੈਂ ਜਾ ਤੇਰੇ ਯਾਰ। ਚੱਲ।
ਕੋਈ ਬਾਜੀ ਜਾਂਦਾ, ਬਾਜੀ ਕੇ ਗੇਜ ਵੀ ਮਿਲ ਜਾਂਦਾ ਸਾਲਾ।